ਮਾਇਦੇ ਤੇ ਬਹੁਤ ਚੁਰਾਗੀਆਂ ਦੀਆਂ ਹੈ ਅਸਲ ਹੋਏ ਲੰਬੀ ਇੰਤਜ਼ਾਰ ਬਣਾ ਰਹੇ ਜੀ ਕਾਟੀ ਲੈਂਦੇ ਮੈਂ ਉਹਨਾਂ ਨੂੰ ਜੀ ਸਰ Hvernig er það? ਦੇਖੋ ਫਿਰ ਸਾਹਿਬ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ਡ ਕ੍ਰਾਈਮ ਉੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾਏ ਮਿਲੀ ਹੈ ਅਸੀਂ 12 ਸਮਗਲਰ ਨਾਰਕੋਟਿਕ ਕਾਟਲ ਜਿਹੜਾ ਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹਿਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹਿਰੋਇਨ ਤੇ ਤਿੰਨ ਪਿਸਟਲ ਨੇ 30 ਬੋਰ ਦੇ ਇਹਨਾਂ ਚੋਂ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ ਇਹਦੇ ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ ਮੈਡਮ ਹਰਕਮਲ ਸ਼ਿਵਦਰਸ਼ਨ ਸਾਡੇ ਐਸసీపీ ਔਰ ਵਿਨੋਦ ਐਸਐਚਓ ਛਾਟਾ ਨੇ ਪਹਿਲਾਂ 192 ਗ੍ਰਾਮ ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਤਾ ਫਾਸ਼ ਹੋਇਆ ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ ਜਿਹੜੀ ਲੇਡੀ ਉਹ ਆਂਗਣਵਾੜੀ ਵਰਕਰ ਹੈ ਉਹਨਾਂ ਘਰ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰਿਬਿਊਸ਼ਨ ਕਰਦੇ ਰਹੇ ਇਹਦੇ ਚ ਜਿਹੜੇ 5 ਮੁਲਜ਼ਮ ਨੇ ਉਹ ਅਸੀਂ ਜੇਐਨਕੇ ਪੁਲਿਸ ਦੀ ਹੈਲਪ ਨਾਲ ਰਾਮਸੋਹ थाना ਹੈਗਾ ਉਹਨਾਂ ਦਾ ਡਿਸਟ੍ਰਿਕਟ ਰਾਮਬਨ ਜੇਐਨਕੇ 5 ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛਾਟੇ ਏਰੀਏ ਦੇ ਵਿੱਚੋਂ ਇਦੇ ਚ ਜਿਹੜੀ ਡਰੱਗ ਮਨੀ ਐ ਉਹ ਉਹ ਵੀ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ ਤਿੰਨ ਪਿਸਟਲ 34 ਦੋ ਲੱਖ 60000 150 ਰੁਪਏ ਡਰੱਗ ਮਨੀ ਇੱਕ ਫੋਰਚੂਨਰ ਵਹੀਕਲ ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਐ ਜਿਹੜਾ ਇਹਨਾਂ ਦੀ ਮਡਲੀ ਪੁਛ ਖੇਚੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਐ ਉਤੋਂ ਇਹ ਡਰੋਨ ਰਾਹੀਂ ਕੰਸਾਈਨਮੈਂਟਸ ਆਉਂਦੀਆਂ ਰਹੀਆਂ ਐ ਤੇ ਇਹ मतलब ਇਹਦੇ ਚ ਜਿਹੜੇ ਡਰਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ ਹਾਂਜੀ ਸਰ ਇਹ ਆਮਸੂ ਜਿਹੜੇ ਗਏ ਜਦੋਂ ਮੜੀ ਉਥੇ ਵੇਚਣ ਗਏ ਸੀ ਜਾਂ ਉਥੇ ਜਿਹੜਾ ਆਈ ਡਾਉਟ ਸੀ ਇਹਨਾਂ ਦੀ ਦੇਖੋ ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫਬਾਰੀ ਹੋ ਰਹੀ ਸੀਗੀ ਬਟ ਅਸੀਂ ਉਹ ਐਂਗਲ ਵੀ ਜਾਣ ਕੇ ਪੁਲਿਸ ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੇ ਬੰਦੇ ਹਾਰਡਨ ਹੈਗੇ ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ ਜਿਹੜਾ ਇਹਦਾ ਕਿੰਗਪਿਨ ਹੈਗਾ ਉਹ ਮਨਜੀਤ ਇਲੀਅਸ ਭੋਲਾ ਹੈਗਾ ਇਹ ਥਾਣਾ ਰਾਜਾ ਸੰਸੀਰ ਰਹਿਣ ਵਾਲਾ 27 ਸਾਲ ਦੀ ਉਮਰ ਹੈ ਕਾਰਪੈਂਟਰ ਦਾ ਕੰਮ ਕਰਦਾ ਹੈ ਇਹ ਦੂਜੇ ਜਿਹੜੇ ਬੰਦੇ ਨੇ ਜੋਬਨਪ੍ਰੀਤ ਹੈ ਹਰਪ੍ਰੀਤ ਅਮਰਤਪਾਲ ਅਨਿਕੇਤ ਹਰਸ਼ਪ੍ਰੀਤ ਗੁਰਪ੍ਰੀਤ ਲਵਪ੍ਰੀਤ ਮਨਦੀਪ ਰੇਸ਼ਮਾ ਇੱਕ ਲੇਡੀ ਹੋਰ ਹੈ ਔਰ ਬਬਲੀ ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਾ ਜਿਹਦੇ ਘਰ ਵਿੱਚ ਪਾਉਂਦੇ ਸੀ ਇੱਕ ਆਕਾਸ਼ਦੀਪ ਹੈ ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ ਦੇ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ ਇਹ ਇਹ ਜਿਹੜਾ ਨੈਟਵਰਕ ਹੈ ਸੋ ਇੱਥੇ ਅਸੀਂ ਕੰਮ ਕਰ ਰਹੇ ਆ ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਤਾਂ ਤਾਂ ਕਲੀਅਰ ਹੋਇਆ ਸਾਨੂੰ ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ ਕਿ ਕੋਈ ਕੋਈ ਟੈਕਨੀਕਲ ਉਹਦੀ ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ ਉਹੀ ਸਾਰਾ ਸਮੈਸ਼ ਹੋ ਜਾਏ। ਡ੍ਰੌਪ ਆਊਟ ਕਿੱਥੋਂ ਆਸੀ ਸਮਾਂ। ਅਜਨਾਲਾ ਤੇ ਰਮਦਾਸ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਮੈਂ ਤੁਹਾਨੂੰ ਦੱਸਿਆ ਉਹ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ। ਔਰ ਇਹ ਜਿਹੜਾ ਜੇ ਆਪਾਂ ਇਹਦੇ ਪਛੋਕੜ ਜਾਈਏ ਮਨਜੀਤ ਭੋਲਾ ਜਦੋਂ ਕਾਰਪੈంటర్ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ 'ਚ ਇਹਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਲਿੰਕ ਸਟੈਬਲਿਸ਼ ਹੋ ਗਏ। ਉਹ ਆਪਣੇ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਸ ਨੈਟਵਰਕ ਦੇ ਵਿੱਚ ਆ ਗਿਆ ਤੇ ਇਹਨੇ ਜਿਹੜਾ ਸਾਰਾ ਸਿਸਟਮ ਬਣਾ ਲਿਆ ਮੇਨ ਗੱਲ ਉਹੀ ਹੈ منی ਔਰ ਫਾਈਨੈਂਸ਼ੀਅਲ ਜਿਹੜਾ ਗੀਨ ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ ਸਰਦ ਵੀ ਆਂਗਨ ਵਾਲੀ ਬਸਤ ਤੁਸੀਂ ਦੱਸਦੇ ਨਾ ਨਾ ਕਰਦੇ ਉਹ ਕਿਸ ਤਰ੍ਹਾਂ ਇਸ ਨਾਲ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਕਰੀਅਰ ਹੋਇਆ ਨਾ ਦੇਖੋ ਇਹ ਰਹਿਣ ਵਾਲੇ ਉਸ ਏਰੀਏ ਦੇ ਨਾਲ-ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ ਕੋਈ ਬਿਜਲੀ ਦਾ ਕੰਮ ਕਰਦਾ ਤੇ ਛਾਟੇ ਏਰੀਏ ਚ ਕਾਫੀ ਇਹਨਾਂ ਦਾ ਅੱਜ ਆਪਾਂ ਦੇਖੀ ਜਿਵੇਂ ਬਬਲੀ ਹੈ ਉਹ ਗੁਰੂ ਅਮਰਦਾਸ ਕਲੋਨੀ ਨਰਨਗੜ੍ਹ ਸ਼ਹਿਟਾ ਦੇ ਵਿੱਚ ਰਹਿ ਰਹੀ ਹੈ ਜਿਹਦਾ ਨਾਮ ਮੈਂ ਲੈ ਰਿਆ ਸੀਗਾ ਤੇ ਜੋਬਨਪ੍ਰੀਤ ਜਿਹੜਾ ਮੁੰਡਾ ਉਹ ਅ ਅਰਜਨ ਨਗਰ ਪੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਬਿਜਲੀ ਦਾ ਸੋ ਇਹ ਉਸ ਏਰੀਆ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ ਤੋਂ ਉਹਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ لالਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਹੈ ਨਾ ਵੱਲੋਂ ਬਟ ਇਹਦੇ ਵਿੱਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ ਪਹਿਲੀ ਕਨਸਾਈਨਮੈਂਟ ਤੋਂ ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਆ ਉਹਦੇ ਉੱਤੇ ਆਪਾਂ ਉੱਤੇ ਜ਼ੋਰ ਪਾ ਰਹੇ ਹਾਂ ਪੁੱਛਿਆ ਕਿ ਮਾਊਂਟ ਤੋਂ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਪੈਸੇ ਤਾਂ ਇਹਨਾਂ ਨੂੰ ਜਿਹੜਾ ਵੇਚੀ ਜਿਹੜੇ ਡਰਗ ਮੰਨੀ ਹੈ ਉਹਦੇ ਤੋਂ ਹੀ ਹੈਗੀ ਹੈ ਬੀਜੇ ਕਿੱਥੇ ਕਿੱਥੇ ਲੱਗ ਕੇ ਉਹ ਉਹੀ ਅਸੀਂ ਦੇਖ ਰਹੇ ਹਾਂ ਜੀ ਕਾਫੀ ਇਹਨਾਂ ਨੇ ਜਗ੍ਹਾ ਦਸੀਆਂ ਆਊਟਸਾਈਡ ਡਿਸਟ੍ਰਿਕਟ ਅਮਰਸਰ ਕਮਿਸ਼ਨਰੇਟ ਤੋਂ ਬਾਹਰ ਦਸੀਆਂ ਬਟ ਉੱਤੇ ਅਸੀਂ ਵੈਰੀਫਾਈ ਕਰ ਰਹੇ ਹਾਂ ਆਪਾਂ ਸਾਰਾ ਉਸ ਏਰੀਆ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦਿਖ ਰਿਹਾ ਜੀ ਕਿਉਂਕਿ ਕੋਈ ਪੁਰ ਦੇਖੋ ਜਿਹਦੇ ਘਰ ਰੱਖੇ ਚ ਮਤਲਬ ਉਹਦੇ ਘਰ ਚ ਰੱਖੀ ਹੈ ਤੇ ਉਥੇ ਸੇਫ ਹਾਊਸ ਬਣਾਇਆ ਉਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ ਨਾਰਮਲ ਜਿਹਾ ਉਥੇ ਕੋਈ ਚੀਜ਼ ਰੱਖ ਦਿਓ ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ ਹਾਂਜੀ ਹਾਂਜੀ ਬਿਲਕੁਲ ਪੁਲਿਸ ਸਾਹਿਬ ਜਿਹੜੀ ਪਹਿਲਾਂ ਬੜੀ ਸੀ ਉਹ ਉਸੇ ਉਸੇ ਲੈ ਕੇ ਅੱਲਾ ਦੇ ਬਿਲਿੰਗ ਨਹੀਂ ਹੈਗੇ ਕਹੜੀ ਜੀ ਲੜਕੀ ਪਿੱਛੇ ਬੜੀ ਸੀ ਜੱਗੀ ਕੀਤੀ ਹਾਂਜੀ ਹੋ ਜਾਣ ਸਮ ਉਹਨਾਂ ਦਾ ਬਿਲਿੰਗ ਨਹੀਂ ਕਿਉਂਕਿ ਉਹਨਾਂ ਦਾ ਕੰਮ ਇਸੇ ਦਾ ਨਹੀਂ ਉਹ ਹੋਰ ਉਹ ਨਵਾਂ ਨਹੀਂ ਇਹ ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਆ ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਉੱਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀਅਤ ਤੇ ਕਰ ਵੀ ਰਹੇ ਆ ਸਰ ਇਸ ਤਰ੍ਹਾਂ ਅੰਗਣਵਾੜੀ ਵਰਕਰ ਸਰ ਗਵਰਨਮੈਂਟ ਅਪਲਾਈ ਇੰਤਰਾ ਉਹਨਾਂ ਦੀ ਇਨਵੋਲਵਮੈਂਟ ਕਿੰਨੀ ਖਤੰਰ ਹੈ ਉਹ ਚੈੱਕ ਕਰ ਦਿੰਨੇ ਆਪਾਂ ਵੀ ਉਹਨਾਂ ਅੰਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹਦਾ ਉੱਥੇ ਬਿਹੇਵਰ ਸੀ ਅਜੇ ਉਧਰ ਗਏ ਨਹੀਂ ਆਫੀਸ਼ੀਅਲੀ ਕਿਉਂਕਿ ਅਸੀਂ ਮੇਨਲੀ ਇਹਨੂੰ ਨੈਟਵਰਕ ਨੂੰ ਹੀ ਤੋੜਨ ਦੇ ਵਿੱਚ ਲੱਗੇ ਹੋਏ ਸੀ ਸੋ ਅਸੀਂ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ मतलब इट्स अ गुड कैच इन द न्यू ईयर और एद नाल मेन गल है के साडा वेपन एंड नारकोटिक ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਨੂੰ ਸਮੈਸ਼ ਹੁੰਦਾ ਉਹਨਾਂ ਡੈਫੀਨਿਟਲੀ ਰਾਹਤ ਆਉਂਦੀ ਹੈ ਨਹੀਂ ਟੈਰਰੈਂਗਲ ਨਹੀਂ ਹੈ ਬਿਲਕੁਲ ਜੀ ਤਿੰਨ ਮਹੀਨੇ ਦੇ ਸਰ ਕਿੰਨੀ ਡਿਪਾਇਮੈਂਟ ਨਾਲ ਰਿਪੋਰਟ ਕਰਦੇ ਦੇਖੋ ਉਹਨੂੰ ਕਹਿਣਾ ਅਜੇ ਇੰਟਰੋਗੇਸ਼ਨ ਤੇ ਡਿਪੈਂਡ ਕਰਦਾ ਗੱਲਾਂ ਕੈਬ੍ਰੇਟ ਕਰਨੀਆਂ ਬਹੁਤ ਸਾਡਾ ਕੁਝ ਛੋਟਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇਥੋਂ ਗਈ ਉੱਥੇ ਜੇ ਐਨਕੇ ਤੋਂ ਫੜ ਕੇ ਫੜ ਕੇ ਲਿਆਈ ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੋਣਾ ਹੈ ਬਾਕੀ ਸਾਰੀ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਦੇ ਜਾਂ ਇਹਨਾਂ ਨੂੰ ਉਹ ਯਾਰ ਇਹਨਾਂ ਨੂੰ ਬੰਦਾ ਅੱਗੇ ਵੀ ਇਹਨਾਂ ਦੇ ਧਿਆਨ 'ਚ ਹੀ ਸੀ ਸਾਰੀ ਗੱਲ ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ ਜੇ ਆਪਾਂ ਵੈਪਨ ਦੇਖੀਏ ਕਾਫੀ ਇਹ ਮਤਲਬ ਸਫਿਸਟੀਕੇਟਿਡ ਵੈਪਨ ਨੇ 0.30 ਬੋਰ ਦੇ ਜਿਹੜੇ ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆ ਆਟੋਮੈਟਿਕ ਫਾਇਰ ਵੀ ਕਰ ਸਕਦੇ ਨਹੀਂ ਪਹਿਲਾ ਹੈ ਨਹੀਂ ਜੀ ਥੈਂਕ ਯੂ ਜੀ